ਦੋਸਤੋ, ਮੇਰਾ ਇੱਕ ਮਿੱਤਰ ਕਹਿੰਦਾ ਵੀ ਤੂੰ ਐਵੇਂ ਕਾਗਜ਼ ਕਾਲੇ ਕਰੀ ਜਾਨਾ, ਅਗੇ ਯੂਕਰੇਨ ਰਸ਼ੀਆ ਵਾਰ ਹੋ ਗਈ ਤੇ ਟਰੰਪ ਨੇ ਆਹ ਕਹਿਤਾ ਵੀ ਜਾਂ ਉਧਰ ਪੰਜਾਬ ਦੀ ਪੋਲਿਟਿਕਸ, ਅਕਾਲੀ ਦਲ ਇਦਾਂ ਕਰ ਰਿਹਾ ਤੇ ਅਕਾਲੀ ਦਲ 'ਚ ਭੁਚਾਲ ਆ ਗਿਆ। ਉਹ ਯਾਰ ਕਹਿੰਦਾ YouTube ਦੇ ਉੱਤੇ ਤਾਂ ਭੁਚਾਲ ਆਇਆ ਹੋਇਆ sunanda sharma ਤੇ pinky dhaliwal ਦੀ ਲੜਾਈ ਦਾ, ਵੀ ਤੂੰ ਉਹਦੇ ਤੇ ਤਾਂ ਤੁਸੀਂ ਕੋਈ ਗੱਲ ਹੀ ਨਹੀਂ ਕਰਦੇ। ਤੇ ਮੈਂ ਕਿਹਾ ਯਾਰ ਉਹਦੇ 'ਚੋਂ ਕੋਈ ਜਾਂ ਤਾਂ ਕੋਈ ਫੈਕਚੁਅਲ ਗੱਲ ਹੋਵੇ ਤਾਂ ਬੰਦਾ ਉਹਦੇ ਤੇ ਕੋਈ ਕਰੇ। ਹੁਣ ਸਾਰੇ ਆਪੋ ਆਪਣੇ ਓਪੀਨੀਅਨ ਦੇ ਰਹੇ ਆ, ਤੇ ਚਲੋ ਮੈਂ ਕਿਹਾ ਵੀ ਜੇ ਤੁਸੀਂ ਕਹਿੰਦੇ ਆ ਤਾਂ ਭਾਈ ਆਪਾਂ ਆਪਣਾ ਓਪੀਨੀਅਨ ਦੇ ਲੈਂਦੇ ਆ, ਕਿਉਂਕਿ ਇਹ ਤਾਂ ਸਾਰੀਆਂ ਮੈਂ ਕਈ ਚੀਜ਼ਾਂ ਦੇਖੀਆਂ ਨੇ, ਕਈ ਵੀਡੀਓਜ਼ ਵਗੈਰਾ ਦੇਖੀਆਂ ਨੇ ਜਿਹਦੇ ਤੇ ਉਹ ਲਿਖਿਆ ਗਿਆ sunanda sharma ਦੀ ਅਸਲ ਸੱਚ ਆਇਆ ਸਾਹਮਣੇ, ਅਸਲ ਕਹਾਣੀ ਕੀ ਆ ਉਹ ਸੱਚ ਆ ਗਿਆ ਸਾਹਮਣੇ। ਸੱਚ ਸੁੱਚ ਹਜੇ ਕਿਸੇ ਕੋਲ ਕੋਈ ਸਾਹਮਣੇ ਨਹੀਂ ਆਇਆ ਜੀ। ਇੱਕ ਧਿਰ ਦਾ ਦੂਸਰੀ ਧਿਰ ਦੇ ਖਿਲਾਫ ਇੱਕ ਕਲੇਮ ਆ, ਉਹਦੇ ਵਿੱਚ ਤੁਸੀਂ pinki dhaliwal ਦੇ ਨਾਲ ਹੋ ਜਾਂ sunanda sharma ਦੇ ਨਾਲ ਹੋ, ਮਤਲਬ ਕਿ ਜਿਹੜੇ ਗਾਉਣ ਵਾਲੇ ਆ ਆਰਟਿਸਟ ਆ, ਜਾਂ ਤਾਂ ਤੁਸੀਂ ਉਹਨਾਂ ਦੇ ਨਾਲ ਹੋ ਜਾਂ ਜਿਹੜੀ ਆ ਪ੍ਰੋਡਕਸ਼ਨ ਕੰਪਨੀ ਆ ਉਹਨਾਂ ਦੇ ਨਾਲ ਹੋ। ਇਹ ਆਪੋ ਆਪਣਾ ਵਿਊ ਆ, ਕਿਉਂਕਿ ਇਹਦੇ ਤੇ ਇੱਕ ਧਿਰ ਕੀ ਕਹਿੰਦੀ ਆ, ਦੂਜੀ ਧਿਰ ਕੀ ਕਹਿੰਦੀ ਆ, ਇਹਦੇ ਤੇ ਹਜੇ ਕੋਈ ਫੈਕਚੁਅਲ ਗੱਲ ਸਾਡੇ ਸਾਹਮਣੇ ਨਹੀਂ, ਨਾ ਹੀ ਅਦਾਲਤ ਦੇ ਵਿੱਚ ਕੋਈ ਕੇਸ ਚੱਲਿਆ, ਨਾ ਕੋਈ ਇਨਵੈਸਟੀਗੇਸ਼ਨ ਹੋਈ ਆ ਜਿਹਦੇ ਤੋਂ ਸਾਨੂੰ ਇਹ ਪਤਾ ਲੱਗੇ ਕਿ sunanda sharma ਸੱਚ ਬੋਲਦੀ ਆ ਜਾਂ pinki dhaliwal ਸੱਚ ਬੋਲਦਾ। ਆਪੋ ਆਪਣੇ ਇੱਕ ਤੁਸੀਂ ਨਾ ਅੰਦਰ ਆਪਣੇ ਧਾਰਨਾਵਾਂ ਬਣਾਈਆਂ ਆ, ਸਾਰੇ ਉਹਦੇ ਹਿਸਾਬ ਦੇ ਨਾਲ ਚੱਲਦੇ ਨੇ। ਜਿਨ੍ਹਾਂ ਨੂੰ ਉਹ ਧਿਰ ਸਹੀ ਲੱਗਦੀ ਆ, ਕਲਾਕਾਰਾਂ ਵਾਲੀ ਸਹੀ ਲੱਗਦੀ ਆ, ਉਹ ਕਲਾਕਾਰਾਂ ਦੇ ਹੱਕ ਦੇ ਵਿੱਚ ਲਿਖੀ ਬੋਲੀ ਜਾਂਦੇ ਆ। ਜਿਨ੍ਹਾਂ ਨੂੰ ਲੱਗਦਾ ਕਿ ਪ੍ਰੋਡਕਸ਼ਨ ਕੰਪਨੀਆਂ ਸਹੀ ਹੋ ਸਕਦੀਆਂ, ਉਹਨਾਂ ਦੇ ਹੱਕ ਦੇ ਵਿੱਚ ਲਿਖੀ ਬੋਲੀ ਜਾਂਦੇ ਆ। ਇਹਦੇ ਤੇ ਆਪਾਂ ਗੱਲ ਕਰਦੇ ਆ ਤੇ ਵੀ ਸਾਰੀਆਂ ਸਥਿਤੀਆਂ ਹੁਣ ਤੱਕ ਦਾ ਜਿਹੜਾ punjabi music ਇੰਡਸਟਰੀ ਜਾਂ ਜਿਹੜੀ ਇਹ punjabi ਫਿਲਮ ਜਗਤ ਆ, ਆਬਵੀਅਸਲੀ ਹਰਭਜਨ ਮਾਨ ਸਾਹਿਬ ਦੀ ਜੀ ਆਇਆਂ ਨੂੰ ਤੋਂ ਬਾਅਦ ਇਹਦੇ ਵਿੱਚ ਦੁਬਾਰਾ ਉਭਾਰ ਹੋਇਆ, ਅਦਰਵਾਈਜ਼ ਪਹਿਲਾਂ ਤਾਂ punjabi ਫਿਲਮ ਜਗਤ ਨਾਮ ਮਾਤਰ ਹੀ ਸੀ। ਸੋ ਇਹ ਕਿੱਥੇ ਕੀ ਚੀਜ਼ ਆ ਅਸਲ ਦੇ ਵਿੱਚ, ਆਪਾਂ ਕੋਸ਼ਿਸ਼ ਕਰਦੇ ਆ ਕਿ ਸਾਰੀਆਂ ਜਿਹੜੀਆਂ ਇਹ ਗੱਲਾਂ ਨੇ ਇਹਨਾਂ ਦਾ ਕੋਈ ਇਹਦੇ ਵਿੱਚੋਂ ਕਿ ਤੁਸੀਂ ਕਿਹਨੂੰ ਜਾਇਜ਼ ਠਹਿਰਾ ਸਕਦੇ ਹੋ ਜਾਂ ਨਹੀਂ ਠਹਿਰਾ ਸਕਦੇ, kalakar ਸਹੀ ਨੇ ਜਾਂ ਪ੍ਰੋਡਕਸ਼ਨ ਕੰਪਨੀਆਂ ਸਹੀ ਨੇ। ਇਨ ਮਾਈ ਓਪੀਨੀਅਨ, ਜਿੱਦਾਂ ਕਿ ਹਮੇਸ਼ਾ ਹੁੰਦਾ ਵੀ ਆ ਕਿ ਜਿਹੜਾ ਸੱਚ ਆ ਉਹ ਕਿਤੇ ਗੱਭੇ ਜਿਹੇ ਆ, kalakar ਵੀ ਪੂਰੇ ਸਹੀ ਨਹੀਂ ਹੈਗੇ ਤੇ ਪ੍ਰੋਡਕਸ਼ਨ ਕੰਪਨੀਆਂ ਵੀ ਪੂਰੀਆਂ ਸਹੀ ਨਹੀਂ ਹੈਗੀਆਂ। ਤੁਸੀਂ ਇਹ ਹਰੇਕ ਜਿਹੜਾ ਆਪਾਂ ਇਹ ਬਲੈਕ ਐਂਡ ਵਾਈਟ ਦੇ ਵਿੱਚ ਇਹਨੂੰ ਨਹੀਂ ਦੇਖ ਸਕਦੇ। ਹਮੇਸ਼ਾ ਜਿੱਦਾਂ ਹੁੰਦਾ ਹੀ ਆ, ਸਾਡੀ ਜ਼ਿੰਦਗੀ ਵੀ ਗ੍ਰੇ ਦੇ ਵਿੱਚ ਚੱਲਦੀ ਆ, ਤੇ ਇਸ ਮਸਲੇ ਦਾ ਵੀ ਜਿਹੜਾ ਤੁਸੀਂ ਹੱਲ ਆ ਉਹ ਗ੍ਰੇ ਦੇ ਵਿੱਚ ਹੀ ਆ ਕਿ ਵੀ ਦੋਨਾਂ ਦੇ ਵਿਚਕਾਰ ਆ ਅਸਲੀ ਜਿਹੜੀ ਗੱਲ ਹੈ। pinki dhaliwal ਦੇ ਵਰਸਸ ਜਿਹੜੇ sunanda sharma ਹੁਣੀ ਆ, ਇਹਦੀ ਸ਼ੁਰੂਆਤ ਤੁਹਾਨੂੰ ਪਤਾ, ਵੈਸੇ ਕੋਈ ਨਵਾਂ ਮਸਲਾ ਨਹੀਂ ਹੈਗਾ punjabi ਇੰਡਸਟਰੀ ਦੇ ਵਿੱਚ, ਲੰਬੇ ਸਮੇਂ ਤੋਂ ਚੱਲਿਆ ਆਉਂਦਾ ਜੀ। ਕੰਪਨੀ ਵਾਲਿਆਂ ਨੇ ਆਹ ਕਰਤਾ ਜੀ, ਕੰਪਨੀ ਵਾਲੇ ਖਾ ਗਏ ਤੇ ਕੰਪਨੀ ਵਾਲਿਆਂ ਨੇ ਬਈ ਕਲਾਕਾਰਾਂ ਦੇ ਨਾਲ ਧੱਕਾ ਕੀਤਾ, ਤੇ ਨੋ ਡਾਊਟ ਹੁੰਦਾ ਵੀ ਆ, ਬਹੁਤ ਸਾਰੀਆਂ ਸਾਨੂੰ ਇਸ ਤਰੀਕੇ ਦੀਆਂ ਐਗਜ਼ਾਮਪਲਸ ਮਿਲਦੀਆਂ ਵੀ ਆ। ਇਹ ਵੀ ਗੱਲ ਹੈ ਕਿ ਬਹੁਤ ਸਾਰੇ kalakar ਵੀ ਮੁੱਕਰ ਜਾਂਦੇ ਆ ਆਪਣੀਆਂ ਜਿਹੜੇ ਬਿਆਨ ਉਹਨਾਂ ਨੇ ਦਿੱਤੇ ਹੁੰਦੇ ਆ ਜਾਂ ਜਿਹੜਾ ਕਹਿ ਲਓ ਕੋਈ ਗੱਲ ਕੀਤੀ ਹੁੰਦੀ ਪ੍ਰੋਡਕਸ਼ਨ ਕੰਪਨੀਆਂ ਦੇ ਨਾਲ, ਇਹ 'ਚ ਵੀ ਸੱਚਾਈ ਆ।
ਪਰ ਇਹ ਜਿਵੇਂ ਕਿਹਾ ਕਿ ਲੰਬੇ ਸਮੇਂ ਤੋਂ ਇਹ ਸਥਿਤੀਆਂ ਜਿਹੜੀਆਂ ਚੱਲੀਆਂ ਆਉਂਦੀਆਂ, ਹੁਣ ਜਿੱਥੋਂ ਚੰਗਿਆੜੀ ਦੁਬਾਰਾ ਭਾਂਬੜ ਬਣੀ ਆ, sunanda sharma ਨੇ ਇੱਕ ਪੋਸਟ ਪਾਈ pinki dhaliwal ਹੋਣਾ ਦੇ ਖਿਲਾਫ ਜਾਂ ਉਹਨਾਂ ਨੂੰ ਮੱਦੇ ਨਜ਼ਰ ਰੱਖਦੇ, ਉਹਨਾਂ ਨੂੰ ਬੁਨਿਆਦ ਬਣਾ ਕੇ ਕਿ ਭਾਈ ਤੁਸੀਂ ਸਾਡੇ ਨਾਲ ਧੱਕਾ ਕਰਦੇ ਹੋ, ਜੋ ਵੀ ਆ। pinki dhaliwal ਦੀ ਗ੍ਰਿਫਤਾਰੀ ਹੋ ਗਈ। ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੇ ਪਟੀਸ਼ਨ ਪਾਈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੇ ਉਹ ਆਪਣੇ ਘਰੇ ਆ ਗਏ। ਹੁਣ ਇਹ ਕੇਸ ਗਾਂਹ ਕਿੱਥੇ ਤੱਕ ਜਾਂਦਾ ਜਾਂ sunanda sharma ਹੁਣੀ ਕਿੰਨਾ ਕੁ ਇਹਨੂੰ ਪਰਸਿਊ ਕਰਦੇ ਆ, ਇਹ ਦੇਖਣ ਵਾਲੀ ਗੱਲ ਆ। ਪਰ ਇਹ ਤੋਂ ਇੱਕ ਡਿਬੇਟ ਸ਼ੁਰੂ ਹੋਈ ਆ। ਉਸ ਡਿਬੇਟ ਦੇ ਵਿੱਚ ਫਿਰ kaka ਜਿਹੜਾ gaun ਵਾਲਾ ਆ, ਉਹਨੇ ਆ ਕੇ ਜਿਹੜਾ ਆਪਣਾ ਹਿੱਸਾ ਪਾਇਆ ਤੇ ਉਹਨੇ ਇਹਦੇ ਵਿੱਚ ਨਵਾਂ ਇੱਕ ਚੀਜ਼ ਲੈ ਕੇ ਆਂਦੀ ਕਿ ਅੱਜ ਕੱਲ੍ਹ ਕਿਉਂਕਿ ਡਿਜੀਟਲ ਯੁੱਗ ਆ, ਡਿਜੀਟਲ ਯੁੱਗ ਦੇ ਵਿੱਚ ਡਿਜੀਟਲ ਮਾਰਕੀਟਿੰਗ ਕੀਤੀ ਜਾਂਦੀ ਆ, ਤੇ ਉਹਨਾਂ ਦਾ ਇਹ ਕਹਿਣਾ ਕਿ ਬਹੁਤ ਸਾਰੀਆਂ ਟੀਮਾਂ ਸਾਡੇ ਨਾਲ ਕੰਟੈਕਟ ਕਰਦੀਆਂ ਤੇ ਸਾਡੇ ਨਾਲ ਕੰਟੈਕਟ ਕਰਕੇ ਉਹ ਤੇ ਸਾਡੇ ਤੋਂ ਬਈ ਸਾਨੂੰ ਕਿੱਦਾਂ ਉਹਨਾਂ ਦੇ ਮੋਸਟਲੀ ਮੈਂ ਤਾਂ ਇਹੀ ਸਮਝ ਸਕਿਆ ਕਿ ਕਹਿਣ ਦਾ ਉਹਦਾ ਇਹੀ ਮਤਲਬ ਹੋਣਾ ਕਿ ਅੱਜ ਕੱਲ੍ਹ ਕਿਉਂਕਿ Spotify, YouTube, ਪਤਾ ਨਹੀਂ 3600 ਜਿਹੜੇ ਸੌਫਟਵੇਅਰ ਨੇ, 3600 ਐਪ ਨੇ ਜਿਨ੍ਹਾਂ ਤੇ ਤੁਹਾਡਾ ਗਾਣਾ ਪੈਂਦਾ, ਵੀ ਉਹਨਾਂ ਨੂੰ ਇਕੱਠੇ ਕਰਕੇ ਕਮਾਈ ਤੁਹਾਡੇ ਤੱਕ ਕਿੱਦਾਂ ਪਹੁੰਚਾਉਣੀ, ਤੁਹਾਡੀ ਐਡ ਕਿੱਦਾਂ ਕਰਨੀ, ਸੋਸ਼ਲ ਮੀਡੀਆ ਤੇ ਤੁਹਾਡੀ ਮਾਰਕੀਟਿੰਗ ਕਿੱਦਾਂ ਕਰਨੀ ਹੈ, ਵੀ ਉਹਨੂੰ ਲੈ ਕੇ ਕੋਈ ਕੰਪਨੀ ਆ ਵੀ ਉਹ ਸਾਡੇ ਤੱਕ ਸਹੀ ਜਾਣਕਾਰੀਆਂ ਨਹੀਂ ਪਹੁੰਚਾਉਂਦੀਆਂ ਜਾਂ ਸਾਨੂੰ ਸਹੀ ਪੈਸਾ ਨਹੀਂ ਦਿੰਦੀਆਂ। ਕਾਕੇ ਉਹਨਾਂ ਨੇ ਇਹ ਗੱਲ ਕਹੀ ਆ। sunanda sharma ਉਹਨਾਂ ਦਾ ਕੇਸ ਇੱਕ ਪ੍ਰੋਡਿਊਸਰ ਦੇ ਕਹਿ ਲਓ ਕਿ ਖਿਲਾਫ ਆ ਕਿ ਉਹ ਪ੍ਰੋਡਿਊਸਰ ਦੇ ਨਾਲ pinki dhaliwal ਤੋਂ ਉਹ ਖਫਾ ਨੇ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਧਾਲੀਵਾਲ ਸਾਹਿਬ ਨੇ ਹੀ ਉਹਨਾਂ ਨੂੰ ਜਿਹੜਾ ਬ੍ਰੇਕ ਵੀ ਦਿੱਤੀ ਸੀ। ਹੁਣ ਇਹ ਜੇਕਰ ਆਪਾਂ ਇਹਦਾ ਇਹ ਦੇਖੀਏ ਤਾਂ ਨਾ ਇਹ ਕੋਈ ਨਵੀਂ ਚੀਜ਼ ਨਹੀਂ। ਜਿਹੜੀਆਂ ਪ੍ਰੋਡਕਸ਼ਨ ਕੰਪਨੀਆਂ ਆ ਪੂਰੀ ਦੁਨੀਆ ਦੇ ਵਿੱਚ, ਉਹ ਆਰਟਿਸਟਾਂ ਦੇ ਨਾਲ ਡੀਲ ਵੀ ਕਰਦੀਆਂ, ਉਹਨਾਂ ਨੂੰ ਸਾਈਨ ਵੀ ਕਰਦੀਆਂ। punjabi ਇੰਡਸਟਰੀ ਦੇ ਵਿੱਚ ਫਾਈਨ ਟੋਨ ਜਿਹੜੀ ਕੰਪਨੀ ਹੁੰਦੀ ਸੀਗੀ, ਜਿਹੜੇ ਲੁਧਿਆਣੇ ਤੋਂ ਰਜਿੰਦਰ ਸਿੰਘ ਹੁਣੀ, ਉਹ ਹਮੇਸ਼ਾ ਕਰਦੇ ਹੁੰਦੇ ਸੀਗੇ ਕਿ ਤਿੰਨ ਟੇਪਾਂ ਦੀ ਡੀਲ ਕਰਦੇ ਹੁੰਦੇ ਸੀ। ਜਿੱਥੇ ਤੱਕ ਮੈਨੂੰ ਯਾਦ ਆ ਕਿ kalakar ਦੇ ਨਾਲ ਅਖਾੜਿਆਂ ਦੇ ਵਿੱਚੋਂ ਵੀ ਹਿੱਸਾ ਹੁੰਦਾ ਸੀ ਤੇ ਤਿੰਨ ਟੇਪਾਂ ਦੀ ਵੀ ਡੀਲ ਹੁੰਦੀ ਸੀ ਕਿ kalakar ਨੇ ਤਿੰਨ ਟੇਪਾਂ ਉਹਨਾਂ ਦੇ ਨਾਲ ਕਰਨੀਆਂ ਹੁੰਦੀਆਂ ਸੀ। diljit dosanjh, Kulwinder Dhillon, ਇਹ ਇਸ ਤਰੀਕੇ ਦੇ ਸਿੰਗਰ ਜਿਹੜੇ, ਬਲਬੀਰ ਬੋਪਾਰਾਏ, ਇਹ ਸਾਰਿਆਂ ਨੂੰ ਉਹਨਾਂ ਨੇ ਬ੍ਰੇਕ ਦਿੱਤੀ, ਉਹਨਾਂ ਨੂੰ ਅੱਗੇ ਲੈ ਕੇ ਆਂਦਾ। ਹੁਣ ਦੇਖੋ diljit dosanjh ਉਹਨਾਂ ਦਿਨਾਂ ਦੇ ਵਿੱਚ ਫਿਰ ਬਾਅਦ ਵਿੱਚ ਜਦੋਂ ਉਹਦਾ ਇਸ਼ਕ ਦਾ ਊੜਾ ਜਿਹੜਾ ਟੇਪ ਆਈ ਆ, ਉਸ ਤੋਂ ਬਾਅਦ ਉਹਨੇ ਅਖਾੜੇ ਵੀ ਲਾਉਣੇ ਸ਼ੁਰੂ ਕਰ ਦਿੱਤੇ। ਆਬਵੀਅਸਲੀ ਉਹ ਅਖਾੜਿਆਂ ਦੀ ਕਮਾਈ ਦੇ ਵਿੱਚੋਂ ਵੀ ਉਦੋਂ ਕਿਹਾ ਜਾਂਦਾ ਸੀ ਕਿ ਫਾਈਨ ਟੋਨ ਨੂੰ ਵੀ ਜਿਹੜਾ ਵੀ ਉਹ ਇੱਕ ਇਹਨਾਂ ਦੀ ਡੀਲ ਇਸ ਤਰੀਕੇ ਨਾਲ ਕੀਤੀ ਜਾਂਦੀ ਸੀ ਕਿ ਅਖਾੜਿਆਂ ਦੇ ਵਿੱਚੋਂ ਵੀ ਤੇ ਨਾਲ ਦੀ ਨਾਲ ਜਿਹੜਾ ਤੁਸੀਂ ਆਪਣੀ ਟੇਪ ਸਾਡੇ ਨਾਲ ਤਿੰਨ ਟੇਪਾਂ ਵੀ ਕਰਨੀਆਂ ਤੇ ਨਾਲ ਦੀ ਨਾਲ ਜਿਹੜਾ ਸਟੇਜਾਂ ਦੇ ਵਿੱਚੋਂ ਵੀ ਇੱਕ ਸ਼ੇਅਰ ਆ ਉਹ ਕੰਪਨੀ ਨੂੰ ਮਿਲਣਾ ਆ। ਇਸ ਤਰੀਕੇ ਦੀਆਂ ਗੱਲਾਂ ਸਾਨੂੰ ਸੁਣਨ ਨੂੰ ਮਿਲਦੀਆਂ। ਆਬਵੀਅਸਲੀ ਇਹਦੇ ਤੇ ਰਜਿੰਦਰ ਸਿੰਘ ਉਹਨਾਂ ਦਾ ਕੀ ਪੱਖ ਆ, ਇਹ ਜੇਕਰ ਉਹ ਦੱਸਣਗੇ ਤਾਂ ਜ਼ਰੂਰ ਆਪਾਂ ਤੁਹਾਡੇ ਨਾਲ ਸਾਂਝਾ ਕਰ ਲਵਾਂਗੇ, ਪਰ ਆਮ ਤੌਰ ਤੇ ਮਾਰਕੀਟ ਦੇ ਵਿੱਚ ਇਹ ਗੱਲ ਜ਼ਰੂਰ ਚੱਲਦੀ ਰਹੀ ਆ। ਤੇ ਇਹ ਮੈਂ ਸਿਰਫ ਇੱਕ ਐਗਜ਼ਾਮਪਲ ਦਿੱਤੀ ਆ, ਹੋ ਸਕਦਾ ਇਦਾਂ ਹੀ ਜਿੱਦਾਂ ਹੁਣ ਇਹ ਜਿਹੜੇ pinki dhaliwal ਆ, ਇਹਨਾਂ ਦੀ ਅਮਰ ਆਡੀਓ ਆ, ਇਹਦੇ ਵਿੱਚ ਵੀ ਇਸ ਤਰੀਕੇ ਦੀ ਕੋਈ ਡੀਲ ਕਰਦੇ ਹੋਣ। ਤੇ ਇਹ ਡੀਲਾਂ ਆਮ ਤੌਰ ਤੇ ਟੁੱਟ ਵੀ ਜਾਂਦੀਆਂ ਸੀ। ਜਸ਼ਰਾਜ ਫਿਲਮਜ਼ ਆ ਜਿਹੜੇ ਆਪਣੇ mumbai ਦੇ ਵਿੱਚ, ਜਸ਼ਰਾਜ filma ਵਾਲੇ ਵੀ ਤਿੰਨ ਡੀਲਾਂ, ਤਕਰੀਬਨ ਤਿੰਨ filma ਦੀ ਡੀਲ ਕਰਦੇ ਸੀ ਕਿਸੇ ਵੀ director ਨਵੇਂ ਦੇ ਨਾਲ ਕਿ ਤੁਸੀਂ ਸਾਡੇ ਲਈ ਤਿੰਨ filma ਬਣਾਉਣੀਆਂ, ਜਦੋਂ ਕੋਈ director ਨੂੰ ਉਹ ਬ੍ਰੇਕ ਦਿੰਦੇ ਸੀ। ਕਿਉਂਕਿ ਇੱਥੇ ਦੋਨੇ ਗੱਲ ਹੁੰਦੀ ਆ ਨਾ ਕਿ ਇੱਕ ਧਿਰ ਕੋਲ ਪੈਸਾ ਆ, ਦੂਜੇ ਕੋਲ ਕਲਾ ਆ, ਉਹਨੇ ਆਪਣੀ ਕਲਾ ਦੇ ਨਾਲ ਉਹਨੂੰ ਪੈਸਾ ਚਾਹੀਦਾ ਕਿ ਉਹਨੂੰ ਬੈਕਿੰਗ ਮਿਲੇ।
ਹੁਣ ਇਹ ਤਿੰਨਾਂ ਵਾਲੀ ਡੀਲ ਜਿਹੜੀ ਆ ਕੋਈ ਮਾੜੀ ਨਹੀਂ ਹੁੰਦੀ ਵੈਸੇ। ਜੇਕਰ ਹੁਣ ਜਿੱਦਾਂ ਯਸ਼ਰਾਜ ਵਾਲੇ ਆ ਕਿਸੇ director ਨੂੰ ਤਿੰਨ filma ਦੀ ਡੀਲ ਦਿੰਦੇ ਸੀ ਤਾਂ ਤਿੰਨਾਂ filma ਤੋਂ director ਦਾ ਨਾਮ ਬਣ ਗਿਆ। ਉਸ ਤੋਂ ਬਾਅਦ ਫਿਰ ਉਹਨਾਂ ਨੇ ਹੋਰ ਪ੍ਰੋਡਕਸ਼ਨ ਕੰਪਨੀਆਂ ਦੇ ਲਈ ਵੀ, ਨਾਡੀਆਵਾਲਾ ਦੇ ਲਈ ਵੀ ਫਿਲਮ ਕੀਤੀ ਬਾਅਦ ਵਿੱਚ। ਹੁਣ ਫਿਰ ਮੇਰਾ ਖਿਆਲ YRF ਨਾਲ ਵੀ ਉਹ ਕੰਮ ਕਰ ਰਹੇ ਨੇ। ਸੋ ਇਸ ਤਰੀਕੇ ਨਾਲ ਆਬਵੀਅਸਲੀ ਇੱਕ director ਦੇ ਲਈ ਵੀ ਜਾਂ ਕਿਸੇ ਵੀ ਆਰਟਿਸਟ ਦੇ ਲਈ, kalakar ਦੇ ਲਈ ਇੱਕ ਚੰਗੀ ਚੀਜ਼ ਹੁੰਦੀ ਆ ਜਦੋਂ ਕੋਈ ਵੀ ਪ੍ਰੋਡਿਊਸਰ ਉਹਦੇ ਪਿੱਛੇ ਆ ਕੇ ਖੜਦਾ, ਤੇ ਇਹ ਡੀਲਾਂ ਟੁੱਟ ਵੀ ਜਾਂਦੀਆਂ। ਹੁਣ ਜਿਹੜੇ babbu maan ਹੁਣੀ, ਉਹਨਾਂ ਦੀ ਪਹਿਲੀ ਟੇਪ ਤੂੰ ਮੇਰੀ ਮਿਸ ਇੰਡੀਆ, ਉਹ ਕੈਟਰਕ ਕੰਪਨੀ ਦੇ ਵਿੱਚ ਗੌਰਵ ਤ੍ਰਹਿਣ ਹੋਣਾਂ ਦੇ ਨਾਲ ਆਈ ਸੀ, ਤੇ ਉਸ ਤੋਂ ਬਾਅਦ ਕੈਟਰਕ ਤੋਂ ਬਾਅਦ ਉਹਨਾਂ ਦੀ ਦੂਜੀ ਟੇਪ ਜਦੇ ਸਿੱਧੀ ਟੀ ਸੀਰੀਜ਼ ਦੇ ਵਿੱਚ ਆਈ, ਤੇ ਉਦੋਂ ਵੀ ਇਹ ਬੜਾ ਇੰਡਸਟਰੀ ਦੇ ਵਿੱਚ ਰੌਲਾ ਚੱਲਿਆ ਕਿ ਭਾਈ ਵੀ ਇਹਨਾਂ ਦੀ ਖਟਾਪਟੀ ਹੋ ਗਈ ਆ, ਜਾਂ ਵੀ ਕੈਟਰਕ ਵਾਲੇ ਕੁਝ ਹੋਰ ਕਹਿੰਦੇ ਸੀ, ਮਾਨ ਸਾਹਿਬ ਦੀ ਟੀਮ ਕੁਝ ਹੋਰ ਕਹਿੰਦੀ ਸੀ, ਤੇ ਬਾਅਦ ਵਿੱਚ ਚਲੋ ਇਹਨਾਂ ਦਾ ਦੋਸਤੀ ਦੁਬਾਰਾ ਵੀ ਹੋ ਗਈ, ਕਿਉਂਕਿ ਹਸ਼ਰ ਫਿਲਮ ਜਿਹੜੀ ਆ ਉਹ ਗੌਰਵ ਹੋਣਾਂ ਨੇ ਹੀ ਡਾਇਰੈਕਟ ਕੀਤੀ ਸੀ। ਅਦਰਵਾਈਜ਼ ਪਹਿਲਾਂ ਇਹਨਾਂ ਦੀ ਕਾਫੀ ਉੱਥੇ ਵੈਰ ਵਿਰੋਧ ਜਿਹਾ ਚੱਲਦਾ ਰਿਹਾ babbu maan ਹੋਣਾਂ ਦਾ ਤੇ ਕੈਟਰਕ ਕੰਪਨੀ ਦਾ। ਨਹੀਂ ਤਾਂ ਅਦਰਵਾਈਜ਼ ਬ੍ਰੇਕ ਤਾਂ ਕੈਟਰਕ ਨੇ ਹੀ babbu maan ਨੂੰ ਦਿੱਤੀ ਸੀਗੀ। ਉਦੋਂ ਕੈਟਰਕ ਵਾਲੇ ਵੀ ਸ਼ਾਇਦ ਇਸੇ ਤਰੀਕੇ ਦੀ ਡੀਲ ਵਗੈਰਾ ਕੋਈ ਨਾ ਕੋਈ ਕਰਦੇ ਹੁੰਦੇ ਸੀ। ਸੋ ਇਹ ਡੀਲ ਕਰਨੀ ਜਾਂ ਪ੍ਰੋਡਕਸ਼ਨ ਕੰਪਨੀਆਂ ਨੇ ਆਰਟਿਸਟ ਨੂੰ ਸਾਈਨ ਕਰਨਾ ਕੋਈ ਨਵੀਂ ਗੱਲ ਨਹੀਂ, ਤੇ ਇਹ ਕੋਈ ਜੱਗੋਂ ਤੇਰਵੀਂ ਗੱਲ ਵੀ ਨਹੀਂ ਹੈਗੀ, ਸਾਰੀ ਦੁਨੀਆ ਦੇ ਵਿੱਚ ਹੁੰਦਾ। ਗੱਲ ਇਹ ਹੁੰਦੀ ਆ ਕਿ ਤੁਸੀਂ ਉਹਨੂੰ ਨਿਭਾਉਂਦੇ ਕਿੱਦਾਂ ਆ। ਇਹ ਪ੍ਰੋਡਕਸ਼ਨ ਕੰਪਨੀ ਦੇ ਲਈ ਵੀ ਹੁੰਦਾ ਕਿ ਤੁਸੀਂ ਇੱਕ ਜਿਹੜਾ ਤੁਹਾਡੇ ਨੋਰਮਸ ਨੇ, ਜਿਹੜਾ ਤੁਸੀਂ ਇੱਕ ਜੇ ਸਮਾਜ ਦੇ ਵਿੱਚ ਵਿਚਰਦੇ ਹੋ ਭਾਈ ਉਹਦੇ ਹਿਸਾਬ ਦੇ ਨਾਲ ਚੱਲੋ, ਤੇ ਕਲਾਕਾਰਾਂ ਦੇ ਲਈ ਵੀ ਹੁੰਦਾ ਕਿ ਜੇਕਰ ਤੁਸੀਂ ਕਿਸੇ ਨੂੰ ਕਿਹਾ ਕਿ ਵੀ ਮੈਂ ਤੁਹਾਡੇ ਨਾਲ ਕੰਮ ਕਰੂੰਗਾ, ਕਿਉਂਕਿ ਆਬਵੀਅਸਲੀ ਜਦੋਂ ਤੁਹਾਡਾ ਨਾਮ ਨਹੀਂ ਹੁੰਦਾ ਤੁਹਾਡੀ ਕੋਸ਼ਿਸ਼ ਹੁੰਦੀ ਆ ਕਿ ਮੈਨੂੰ ਕੋਈ ਨਾ ਕੋਈ ਵੱਡਾ ਪਲੇਟਫਾਰਮ ਮਿਲੇ ਤੇ ਉੱਥੇ ਮੈਂ ਆ ਕੇ ਆਪਣਾ ਨਾਮ ਬਣਾ ਸਕਾਂ ਤੇ ਮੈਂ ਗਾਂਹ ਅੱਗੇ ਵੱਧ ਸਕਾਂ। ਇਹਦੇ ਵਿੱਚ ਦੋਨੇ ਗੱਲਾਂ ਹੁੰਦੀਆਂ। ਜਿੱਦਾਂ ਮੈਂ ਹੁਣ ਤਿੰਨ filma ਦੀ ਗੱਲ ਕੀਤੀ ਆ ਆਪਣੇ ਜਿਹੜੇ ਸਿਧਾਰਥ ਆਨੰਦ ਹੋਣਾਂ ਦੀ, ਤੇ ਉਹਨਾਂ ਦੇ ਲਈ ਚੰਗਾ ਹੋਇਆ, ਉਹਨਾਂ ਨੇ ਤਿੰਨ filma ਬਣਾਤੀਆਂ, ਉਸ ਤੋਂ ਬਾਅਦ ਉਹਨਾਂ ਦਾ ਨਾਮ ਬਣ ਗਿਆ, ਉਹ ਹੁਣ ਅੱਗੇ ਆਪਣਾ ਬਹੁਤ ਸਾਰਾ ਕੰਮ ਕਰ ਰਹੇ ਨੇ। ਇਸੇ ਤਰੀਕੇ ਨਾਲ diljit dosanjh ਦੀ ਜੇਕਰ ਆਪਾਂ ਗੱਲ ਕਰੀਏ ਤੇ ਉਹਨਾਂ ਨੇ ਵੀ ਤਿੰਨ ਟੇਪਾਂ ਉੱਥੇ ਕੀਤੀਆਂ। ਜੇਕਰ ਉਹ ਬ੍ਰੇਕ ਉਹਨਾਂ ਨੂੰ ਨਾ ਮਿਲਦੀ ਤੇ ਪਤਾ ਨਹੀਂ ਆਬਵੀਅਸਲੀ ਉਹਨਾਂ ਨੇ ਕਿੱਦਾਂ ਉਹਨਾਂ ਦੀ ਜ਼ਿੰਦਗੀ ਦੀ ਸ਼ੁਰੂਆਤ ਇਸ ਪਾਸੇ ਕਿੱਦਾਂ ਹੋਣੀ ਸੀ, ਪਰ ਉਹ ਚਲੋ ਫਾਈਨ ਟੋਨ ਨਾਲੋਂ ਹੋ ਗਈ। ਤੇ ਅੱਜ diljit dosanjh ਦੇ ਲਈ ਤਾਂ ਸਾਨੂੰ ਕਹਿਣ ਦੀ ਜ਼ਰੂਰਤ ਹੀ ਨਹੀਂ, ਜਿੱਡਾ ਵੱਡਾ ਉਹ ਨਾਮ ਨੇ। ਤੇ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਜਿਹੜੀ ਪ੍ਰੋਡਕਸ਼ਨ ਕੰਪਨੀ ਆ ਉਹਨਾਂ ਨੇ ਵੀ ਪੈਸੇ ਬਣਾਏ। ਤੋ ਇਹ ਇੱਕ ਮਿਊਚੁਅਲ ਅੰਡਰਸਟੈਂਡਿੰਗ ਹੁੰਦੀ ਆ, ਤੇ ਇਹ ਅੰਡਰਸਟੈਂਡਿੰਗ ਖਰਾਬ ਕਦੋਂ ਹੁੰਦੀ ਆ? ਜਦੋਂ ਦੋਹਾਂ ਧਿਰਾਂ ਦੇ ਵਿੱਚੋਂ ਇੱਕ ਜਣਾ ਇੱਕ ਦੂਸਰੇ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੰਦਾ। ਤੇ ਉਹਦੇ ਵਿੱਚ ਜਿਵੇਂ ਮੈਂ ਕਿਹਾ ਕਿ ਹਜੇ ਤੱਕ ਸਾਡੇ ਕੋਲ ਕੋਈ ਫੈਕਚੁਅਲ ਗੱਲ ਨਹੀਂ ਹੈਗੀ, ਜਿਹੜਾ ਇਹ sunanda sharma ਦਾ ਜਾਂ pinki dhaliwal ਦਾ ਵੀ ਮਸਲਾ ਆ ਵੀ ਅਸਲ ਦੇ ਵਿੱਚ ਸੱਚਾ ਕੌਣ ਹੈ। ਹੁਣ sunanda sharma ਹੁਣੀ ਆਪਣੀ ਗੱਲ ਰੱਖ ਰਹੇ ਨੇ, ਉਹ ਆਪਣੀ ਗੱਲ ਰੱਖ ਰਹੇ ਨੇ, ਉਹ ਕਹਿੰਦੇ ਅਸੀਂ ਸਹੀ ਆ, ਉਹ ਕਹਿੰਦੇ ਅਸੀਂ ਸਹੀ ਆ। ਤੇ ਇਹਦੇ ਵਿੱਚ ਜਾਂ ਤਾਂ ਜਿਵੇਂ ਮੈਂ ਕਿਹਾ ਕਿ ਨਾ ਤਾਂ ਕੋਈ ਜਾਂਚ ਹੋਈ ਹੈ, ਇਹ ਤਾਂ ਐਵੇਂ ਅਸੀਂ ਲਿਖੀ ਜਾਈਏ, ਖਬਰਾਂ ਬਣਾਈ ਜਾਈਏ, ਉਹ ਵੱਖਰੀ ਗੱਲ ਹੈ। ਜਦੋਂ ਜਾਂਚ ਹੋਵੇਗੀ ਤਾਂ ਉਦੋਂ ਪਤਾ ਲੱਗ ਸਕਦਾ। ਮੈਨੂੰ ਲੱਗਦਾ ਇਹ ਏਰੀਆ ਵੀ ਇਦਾਂ ਦਾ ਹੁੰਦਾ, ਇਹਦੇ ਵਿੱਚ ਜਾਂਚ ਚੋਂ ਵੀ ਕੁਝ ਨਹੀਂ ਨਿਕਲਣਾ ਐਕਚੁਅਲੀ। ਤਾਂ ਇਹ ਤਾਂ ਬਹੁਤ ਸਾਰੀਆਂ ਗੱਲਾਂ ਤੁਹਾਡੀਆਂ ਜ਼ੁਬਾਨ ਤੇ ਖੜੀਆਂ ਹੁੰਦੀਆਂ ਕਿ ਕਿੱਦਾਂ ਇੰਡਸਟਰੀ ਚੱਲਦੀ ਆ ਤੇ ਉਹਨੂੰ ਅਸੀਂ ਕਿਸ ਤਰੀਕੇ ਨਾਲ ਲੈ ਕੇ ਚੱਲਣਾ। ਪਰ ਇਹ ਗੱਲ ਜ਼ਰੂਰ ਹੈ ਕਿ ਚਾਹੇ ਸਾਡੀ ਫਿਲਮ ਇੰਡਸਟਰੀ ਆ, ਚਾਹੇ music ਇੰਡਸਟਰੀ ਆ, Punjabi ਜਿਹੜਾ ਇਹ ਸਾਡੀ ਇੰਡਸਟਰੀ ਆ, ਨੋ ਡਾਊਟ ਇਹ ਬਹੁਤ ਵੱਡੀ ਹੋ ਗਈ ਆ। ਇਹਦਾ ਕ੍ਰੈਡਿਟ ਬਹੁਤ ਲੋਕਾਂ ਨੂੰ ਜਾਂਦਾ। ਉਹਦੇ ਵਿੱਚ ਹਾਲੀਆ ਜਿੰਨੇ ਵੀ ਸਾਡੇ kalakar ਨੇ, ਬਾਈ ਸਿੱਧੂ ਮੂਸੇਵਾਲਾ, ਬਹੁਤ ਮੰਦਭਾਗੀ ਗੱਲ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਦੇ ਤੋਂ ਲੈ ਕੇ ਜਾਂ ਹੁਣ ਜਿੰਨੇ ਵੀ ਨਵੇਂ ਮੁੰਡੇ ਨੇ, ਕਰਨ ਔਜਲਾ ਆ, ਹੋਰ ਜਿੰਨੇ ਵੀ ਆ, ਐਂਡ ਨੋ ਡਾਊਟ ਬਹੁਤ ਸੋਹਣਾ ਕੰਮ ਕਰਦੇ ਨੇ, ਬਹੁਤ ਸੋਹਣਾ ਲਿਖਦੇ ਨੇ, ਬਹੁਤ ਸੋਹਣਾ ਗਾਉਂਦੇ ਨੇ। Music ਇੰਡਸਟਰੀ, ਮੈਂ ਬਹੁਤ ਵਾਰ ਇਹ ਕਹਿੰਦਾ ਹੁੰਦਾ, ਇੱਥੇ ਸਾਡੇ ਰੇਡੀਓ ਤੇ ਕਈ ਵਾਰ ਗੱਲ ਹੋਈ ਆ ਵੀ ਜਦੋਂ ਤੁਸੀਂ ਨਾ ਹੈੱਡਫੋਨ ਲਾ ਕੇ ਅੱਜ ਕੱਲ੍ਹ ਪੰਜਾਬ ਦੇ ਜਿਹੜੇ ਨਵੇਂ ਗੀਤ ਆਉਂਦੇ ਉਹਨਾਂ ਨੂੰ ਸੁਣੋ, ਉਹਨਾਂ ਦੀ ਮਾਸਟਰਿੰਗ, ਉਹਨਾਂ ਦੀ ਮਿਕਸਿੰਗ ਇੰਨੀ ਪਰਫੈਕਟ ਹੁੰਦੀ ਆ ਕਿ ਤੁਸੀਂ ਛੱਡ ਗੱਲਾਂ ਦਿਓ। ਬਹੁਤ ਵਧੀਆ ਤਰੀਕੇ ਨਾਲ ਮੁੰਡੇ ਕੁੜੀਆਂ ਜਿੰਨੇ ਵੀ ਆ ਬਹੁਤ ਸੋਹਣਾ ਕੰਮ ਕਰਦੇ ਨੇ ਤੇ ਬਹੁਤ ਜ਼ਿਆਦਾ ਪੋਟੈਂਸ਼ੀਅਲ ਨਜ਼ਰ ਆਉਂਦਾ ਕਿ ਸਾਡੀ ਜਿਹੜੀ ਇੰਡਸਟਰੀ ਆ ਉਹ ਕਾਫੀ ਅੱਗੇ ਵੱਧ ਸਕਦੀ ਆ, ਕਿਉਂਕਿ ਸਾਡਾ ਜਿਹੜਾ punjabi ਭਾਈਚਾਰਾ ਆ ਉਹ ਬਹੁਤ ਦੁਨੀਆ ਦੇ ਵਿੱਚ ਫੈਲਿਆ ਹੋਇਆ, ਆਪਣੇ ਨਾਲ ਉਹ sangeet ਲੈ ਕੇ ਜਾਂਦਾ। ਹੁਣ ਜੇ ਇੱਥੇ ਯੂਕੇ ਦੀ ਮੈਂ ਗੱਲ ਕਰਾਂ, ਸਾਡੇ ਇੱਥੇ ਦੇ ਜਿਹੜੇ ਬ੍ਰਿਟਿਸ਼ ਗੋਰੇ ਲੋਕ ਨੇ ਉਹਨਾਂ ਨੂੰ ਨਹੀਂ ਸਮਝ ਆਉਂਦੀ punjabi, ਪਰ ਉਹ ਸਾਡਾ music ਜਦੋਂ ਸਮਝਦੇ ਨੇ ਤੇ ਉਹਦੇ ਤੇ ਉਹ ਨੱਚਦੇ ਨੇ। ਤੇ ਇਹ ਇਸੇ ਤਰੀਕੇ ਨਾਲ ਇਹ ਚਲੋ ਇਹਦੇ ਤੇ ਇੱਕ ਲੰਬੀ ਡਿਬੇਟ ਹੋ ਜਾਂਦੀ ਆ, ਕੋਈ ਇਹਨੂੰ ਸਹੀ ਮੰਨਦਾ ਗਲਤ ਮੰਨਦਾ, ਪਰ ਇਨ ਮਾਈ ਓਪੀਨੀਅਨ ਤਾਂ ਜਿਹੜੀ ਤੁਹਾਡੀ ਲੈਂਗੁਏਜ ਨੂੰ ਅੱਗੇ ਵਧਾਉਣ ਦੇ ਲਈ ਇੱਕ ਸੌਫਟ ਪਾਵਰ ਹੁੰਦੀ ਆ। ਜਿਹੜਾ ਅਮਰੀਕਾ ਆ, ਅਮਰੀਕਾ ਕੱਲਾ, ਅੱਗੇ ਇੱਕ ਦਿਨ ਮੈਂ ਉਹਨਾਂ ਦੀ ਮਿਲਟਰੀ ਦੀ ਤਾਕਤ ਦੀ ਇੱਥੇ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ, ਪਰ ਅਮਰੀਕਾ ਕੱਲਾ ਮਿਲੀਟੈਰਲੀ ਹੀ ਤਕੜਾ ਨਹੀਂ, ਉਹਨੇ ਮਿਲੀਟੈਰਲੀ ਹੀ ਦੁਨੀਆ ਦੇ ਵਿੱਚ ਜਾ ਕੇ ਆਪਣੀ ਤਾਕਤ ਨਹੀਂ ਜਮਾਈ, ਉਹਨੇ ਸੌਫਟ ਪਾਵਰ ਜਿਹੜੀ ਉਹਨਾਂ ਦੀ, ਅੱਜ ਦੁਨੀਆ ਦੇ ਹਰੇਕ ਬੰਦੇ ਨੂੰ ਮਾਈਕਲ ਜੈਕਸਨ ਦਾ ਪਤਾ, ਅੱਜ ਦੁਨੀਆ ਦੇ ਹਰੇਕ ਬੰਦੇ ਨੂੰ ਇਹ ਪਤਾ ਕਿ ਨਿਊਯਾਰਕ ਕਿੱਥੇ ਆ ਤੇ ਕੈਲੀਫੋਰਨੀਆ ਕਿੱਥੇ ਆ। ਹਾਂਜੀ, ਤੇ ਇਹ ਸਾਰੀਆਂ ਗੱਲਾਂ ਕਿੱਦਾਂ ਉਹਨਾਂ ਨੂੰ ਪਤਾ ਲੱਗਦੀਆਂ, ਇੰਗਲਿਸ਼ ਬੋਲੀ ਦੇ ਬਾਬਤ ਕਿੱਦਾਂ ਉਹਨਾਂ ਨੂੰ ਪਤਾ ਲੱਗਦਾ? ਉਹਨਾਂ ਦੀਆਂ filma ਤੋਂ, ਉਹਨਾਂ ਦੇ geet sangeet ਤੋਂ। ਇਸੇ ਤਰੀਕੇ ਨਾਲ ਇੰਡੀਆ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ, ਅਗਲੇ ਨੂੰ ਜਦੇ ਪਤਾ ਲੱਗ ਜਾਂਦਾ ਕਿ ਭਾਈ ਉੱਥੇ mumbai ਦਾ ਟ੍ਰੇਨ ਸਟੇਸ਼ਨ ਲੈ ਲਓ ਜਾਂ ਹੋਰ mumbai ਦੇ ਧਾਰਾਵੀ ਆ, mumbai ਦੇ ਵਿੱਚ ਯੂਹੂ ਆ, ਉਹ ਸਾਨੂੰ filma ਤੋਂ ਹੀ ਪਤਾ ਲੱਗਦਾ ਨਾ, ਕਿਉਂਕਿ filma ਤੋਂ ਉਹ filma ਦੇ ਵਿੱਚੋਂ ਲਗਾਤਾਰ ਉਹਦੀ ਗੱਲ ਕਰਦੇ ਨੇ। ਇਸੇ ਤਰੀਕੇ ਨਾਲ punjabi ਇੰਡਸਟਰੀ ਜਿਹੜੀ ਆ ਉਹ punjabi ਬੋਲੀ ਨੂੰ ਤੇ ਸਾਡੇ ਪੰਜਾਬ ਨੂੰ ਬਹੁਤ ਅੱਗੇ ਲਿਜਾ ਸਕਦੀ ਹੈ। ਜਿਵੇਂ ਮੈਂ ਕਿਹਾ ਕਿ ਇਹਨਾਂ ਦੇ ਕੋਲ ਪੋਟੈਂਸ਼ੀਅਲ ਵੀ ਪੂਰਾ ਹੈ ਤੇ no doubt Hindi film industry ਦੇ ਵਿੱਚ ਪੂਰਾ ਗਾਹ ਪਾਇਆ ਸਾਡੇ ਨੌਜਵਾਨਾਂ ਨੇ, ਮੁੰਡੇ ਆ ਚਾਹੇ ਕੁੜੀਆਂ ਆ, ਤੇ ਇਹਨਾਂ ਨੂੰ ਜ਼ਰੂਰਤ ਇਹ ਆ ਕਿ ਇਕੱਠੇ ਹੋ ਕੇ ਚੱਲ ਸਕਦੇ ਆ। ਤੇ I think Sardar Bhagwant Singh Mann ਦੀ ਸਰਕਾਰ ਤੋਂ ਜ਼ਿਆਦਾ ਕੋਈ ਚੰਗਾ ਮੁੱਖ ਮੰਤਰੀ ਇਹਨਾਂ ਨੂੰ ਮਿਲ ਨਹੀਂ ਸਕਦਾ। ਜੇਕਰ ਸੱਚੀਓ ਕੋਈ ਪ੍ਰੋਬਲਮ ਹੈਗੀ ਆ ਤੇ ਉਹਦਾ ਹੱਲ ਬੈਠ ਕੇ ਕੱਢਿਆ ਜਾ ਸਕਦਾ, ਕੋਈ ਕਾਨੂੰਨ ਬਣਾ ਕੇ। kartar cheema ਹੁਣਾਂ ਨੂੰ ਮੈਂ ਸੁਣ ਰਿਹਾ ਸੀਗਾ, ਉਹਨਾਂ ਨੇ ਚੰਗੀ ਗੱਲ ਕਹੀ ਕਿ ਇਹਦਾ ਕੁਝ ਮੈਨੂੰ ਪਤਾ ਨਹੀਂ ਹੁਣ ਇਹਦਾ ਕੋਈ ਤੁਸੀਂ ਕਾਨੂੰਨ ਵੀ ਇਹਦਾ ਕਿੱਦਾਂ ਕੀ ਬਣਾ ਸਕਦੇ ਆ, ਵੀ ਐਗਰੀਮੈਂਟ ਨੂੰ ਕਿੱਦਾਂ ਤੁਸੀਂ ਉਹਨੂੰ ਲੈ ਕੇ ਅੱਗੇ ਚੱਲਣਾ, ਜਾਂ ਕੋਈ ਨੋਰਮਸ ਬਣਾ ਲੈਣ ਸਾਰੇ ਜਾਣੇ ਇਕੱਠੇ ਬੈਠ ਕੇ ਤੇ ਇਹ ਉਸ ਤਰੀਕੇ ਨਾਲ ਫਿਰ ਗਾਂਹ ਚੱਲਿਆ ਜਾਵੇ। ਇਹ ਜਿਹੜੀ ਅੱਛਾ ਇੱਕ ਗੱਲ ਬਹੁਤ ਆਉਂਦੀ ਆ ਜੀ, ਉਹ ਇਹਦੇ ਮਾਮਲੇ ਦੇ ਵਿੱਚ ਆਈ ਆ ਕਿ ਜੀ pinki dhaliwal ਨੇ ਇਹਨਾਂ ਨੂੰ ਬਣਾਤਾ sunanda sharma ਨੂੰ, ਕੋਈ ਕਿਸੇ ਨੂੰ ਨਹੀਂ ਬਣਾਉਂਦਾ। ਇਹ ਗੱਲ ਵੈਸੇ ਵੀ ਕਹਿਣੀ ਬਹੁਤ ਗਲਤ ਹੁੰਦੀ ਆ। ਇਹ ਸਾਡੇ ਨਾ ਐਵੇਂ ਰਿਵਾਜ ਜਿਹਾ ਚੱਲਦਾ, ਉਹ ਇੱਥੇ ਗਲੀਆਂ 'ਚ ਤੁਰਿਆ ਫਿਰਦਾ ਹੁੰਦਾ ਸੀ, ਹੁਣ ਮਸ਼ਹੂਰ ਹੋ ਗਿਆ। ਤੇ ਯਾਰ ਸਾਰੇ ਗਲੀਆਂ 'ਚ ਹੀ ਫਿਰਦੇ ਹੁੰਦੇ ਆ, ਜਿਹੜੇ ਆਪਾਂ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਜੰਮਦੇ ਆ ਜਾਂ ਜਿੱਥੇ ਵੀ ਆ, ਅਸੀਂ ਸਾਰੇ ਆਮ ਹੀ ਹੁੰਦੇ ਆ, ਗਲੀਆਂ 'ਚ ਤੁਰੇ ਫਿਰਨਾ ਅਸੀਂ। ਹੋਰ ਤਾਂ ਕਿਤੇ ਉਹ ਜਿਹੜੇ kalakar ਵਿਚਾਰੇ ਗਾਉਂਦੇ ਆ, ਉਹਨਾਂ ਨੇ ਵੀ ਤਾਂ ਉਹਨਾਂ ਹੀ ਗਲੀਆਂ ਤੇ ਫਿਰਨਾ, ਤੇ ਉੱਥੋਂ ਜਦੋਂ ਉਹ ਮਸ਼ਹੂਰ ਹੋਣਗੇ ਤਾਂ ਫਿਰ ਹੀ ਦੁਨੀਆ ਤੇ ਉਹਨਾਂ ਦਾ ਨਾਂ ਜਾਊਗਾ। ਇਹ ਤਾਂ ਐਵੇਂ ਕਿਸੇ ਨੂੰ ਬਹੁਤ ਨਿਵਿਆਉਣ ਦੀ ਜਿਹੜੀ ਇੱਕ ਗੱਲ ਹੁੰਦੀ ਆ ਕਿ ਇਦਾਂ ਦੀਆਂ ਗੱਲਾਂ ਕਰਨੀਆਂ, ਇਹ ਕੋਈ ਕਿਸੇ ਨੂੰ ਬਣਾਉਂਦਾ ਨਹੀਂ। ਡੈਫੀਨਿਟਲੀ ਇੱਕ ਤੁਹਾਡਾ ਹਿੱਸਾ ਜ਼ਰੂਰ ਹੁੰਦਾ ਤੇ ਉਹਨੂੰ ਜਿਹੜਾ ਆਰਟਿਸਟ ਆ ਉਹਨੂੰ ਵੀ ਕਦੇ ਨਹੀਂ ਇਹ ਭੁੱਲਣਾ ਚਾਹੀਦਾ ਕਿ ਉਸ ਪ੍ਰੋਡਕਸ਼ਨ ਕੰਪਨੀ ਨੇ ਜਾਂ ਉਸ ਪ੍ਰੋਡਿਊਸਰ ਨੇ ਉਸ ਟਾਈਮ ਮੇਰਾ ਸਾਥ ਦਿੱਤਾ ਸੀ ਤੇ ਉਹਨਾਂ ਨੇ ਮੈਨੂੰ ਵੱਡੇ ਹੋਣ ਦੇ ਵਿੱਚ ਮਦਦ ਕੀਤੀ। ਤੇ ਜਿਹੜੀਆਂ ਪ੍ਰੋਡਕਸ਼ਨ ਕੰਪਨੀਆਂ, ਉਹਨਾਂ ਨੂੰ ਵੀ ਇਹ ਚਾਹੀਦਾ ਕਿ ਤੁਸੀਂ ਜੇਕਰ ਡੀਲ ਕਰਦੇ ਹੋ, ਮੈਂ ਹੁਣ YRF ਦੀ ਆਪਾਂ ਉਦਾਹਰਨ ਦਿੱਤੀ ਆ, ਜੇਕਰ ਅਦਿੱਤਿਆ ਚੋਪੜਾ ਹੁਣਾਂ ਨੇ ਕਿਸੇ director ਦੇ ਨਾਲ ਡੀਲ ਕੀਤੀ ਕਿ ਤਿੰਨ filma ਤਾਂ ਮੇਰੇ ਲਈ ਬਣਾਉਣੀਆਂ, ਉਹ ਤਿੰਨ filma ਬਣਾ ਕੇ ਅਦਿੱਤਿਆ ਚੋਪੜਾ ਦਾ ਵੀ ਦਿਲ ਏਡਾ ਵੱਡਾ ਹੋਣਾ ਚਾਹੀਦਾ ਕਿ ਉਹ ਕਵੇ, ਤੇ ਉਹ ਉੱਥੇ ਉਹਨਾਂ ਦਾ ਹੈਗਾ, ਇਸੇ ਕਰਕੇ ਸ਼ਾਇਦ ਉਹਨਾਂ ਦੀ ਕੋਈ ਪ੍ਰੋਬਲਮ ਹੀ ਨਹੀਂ ਆਉਂਦੀ ਕਿ ਭਾਈ ਠੀਕ ਹੈ ਤੂੰ ਬਣਾ, ਮੇਰੇ ਵੱਲੋਂ ਤੂੰ ਹਾਲੀਵੁੱਡ 'ਚ ਬਣਾ, ਮੇਰੇ ਵੱਲੋਂ bollywood 'ਚ ਬਣਾ, ਜਿਹਦੇ ਲਈ ਮਰਜ਼ੀ ਫਿਲਮ ਬਣਾ, ਤੇ ਜਦੋਂ ਤੇਰੇ ਕੋਲ ਚੰਗੀ ਸਕ੍ਰਿਪਟ ਤੂੰ ਮੈਨੂੰ ਦਿਖਾ ਲੈਣੀ ਹੋਈ ਤੂੰ ਮੈਨੂੰ ਵੀ ਦਿਖਾ ਲੈ, ਜੇ ਮੈਂ ਤੇਰੇ ਨਾਲ ਕੰਮ ਕਰਨਾ ਉਸ ਸਕ੍ਰਿਪਟ ਤੇ ਹੋਇਆ ਤਾਂ ਮੈਂ ਤੇਰੇ ਨਾਲ ਕਰ ਲੂੰਗਾ, ਨਹੀਂ ਤਾਂ ਤੂੰ ਕਿਸੇ ਹੋਰ ਦੇ ਲਈ ਬਣਾ, ਕੋਈ ਏਡੀ ਕੋਈ ਗੱਲ ਤਾਂ ਹੈ ਹੀ ਨਹੀਂ, ਤੂੰ ਕਿਸੇ ਹੋਰ ਪ੍ਰੋਡਿਊਸਰ ਦੇ ਲਈ ਬਣਾ ਲਾ, ਨਹੀਂ ਤਾਂ ਤੂੰ ਮੇਰੇ ਲਈ ਫਿਲਮ ਆ ਕੇ ਬਣਾ ਦੇਈਂ। ਸੋ ਇਹ ਬੜਾ ਮਿਊਚੁਅਲੀ ਇਹਦੇ ਤੇ ਕੰਮ ਹੋ ਸਕਦਾ, ਪਰ ਇਦਾਂ ਦੀਆਂ ਚੀਜ਼ਾਂ ਐਕਚੁਅਲੀ ਸਾਨੂੰ ਥੱਲੇ ਹੀ ਖਿੱਚਦੀਆਂ। ਸੋ punjabi ਇੰਡਸਟਰੀ ਦਾ ਬਹੁਤ ਤਗੜਾ ਪੋਟੈਂਸ਼ੀਅਲ ਆ ਤੇ ਚੰਗੀ ਗੱਲ ਇਹ ਹੋਵੇਗੀ ਕਿ ਇਹਨੂੰ ਪਛਾਣ ਕੇ ਹੀ ਅੱਗੇ ਵਧਿਆ ਜਾਵੇ। ਬਾਕੀ ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਲਗਾਤਾਰ ਕਰਦੇ ਰਹੀਦਾ, ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।